ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਿੰਮੇ ਦੀ ਅੰਤਿਮ ਅਰਦਾਸ 'ਚ ਸਾਰੇ ਜਿਹੜੇ ਸ਼ਾਮਲ ਹੋਣ ਭੈਣ ਭਰਾ ਆਏ ਨੇ, ਸਭ ਦਾ ਸਭ ਤੋਂ ਪਹਿਲਾਂ ਤਾਂ thank you very much. ਇਹੋ ਜਿਹੀ ਦੁੱਖ ਦੀ ਘੜੀ ਵਿੱਚ ਜ਼ਰੂਰ ਸਭ ਨੂੰ ਸ਼ਾਮਲ ਹੋਣਾ ਚਾਹੀਦਾ। ਜਿੰਨਾ ਭੈਣਾਂ ਭਰਾਵਾਂ ਨਾਲ ਉਹ ਵਿਚਰਦਾ ਰਿਹਾ, ਉਹਨਾਂ ਦਾ ਸਭ ਦਾ ਆਉਣਾ ਬਹੁਤ ਲਾਜ਼ਮੀ ਹੈ। ਬਹੁਤ ਵਿੱਚੋਂ ਜਿਹੜੇ ਨਹੀਂ ਚਿਹਰੇ ਦੇਖੇ ਗਏ, ਹੋ ਸਕਦਾ ਕਿਸੇ ਮਜਬੂਰੀ ਕਾਰਨ ਕਿਤੇ ਨਾ ਕਿਤੇ ਬਿਜ਼ੀ ਹੋਣਗੇ, ਉਹ ਵੀ ਦੇਰ ਸਵੇਰ ਉਹਨਾਂ ਨੂੰ ਜ਼ਰੂਰ ਘਰੇ ਗੇੜਾ ਮਾਰਨਾ ਚਾਹੀਦਾ। ਜਿਵੇਂ ਦਲਜੀਤ ਭਾਜੀ ਹੁਣ ਸਾਡੀ ਇਸ ਫੀਲਡ ਨਾਲ ਵੀ ਨਹੀਂ ਹੈਗੇ, ਸਬ ਇੰਸਪੈਕਟਰ ਨੇ ਟ੍ਰੈਫਿਕ ਦੇ ਵਿੱਚ ਅੰਮ੍ਰਿਤਸਰ, ਇਹਨਾਂ ਨੇ ਬੱਚਿਆਂ ਦੀ ਜਿਵੇਂ ਐਜੂਕੇਸ਼ਨ ਦਾ ਬੀੜਾ ਚੱਕਿਆ। ਸੋ ਹੋਰ ਵੀ ਕਿਸੇ ਇਲਾਕਾ ਦੇ ਵਿੱਚ, ਕਿਉਂਕਿ ਨਿੰਮੇ ਨੇ ਇਕੱਲਾ ਅ, ਸਾਡੀ ਲਾਈਨ ਲਈ ਨਹੀਂ, ਆਮ ਲੋਕਾਂ ਲਈ ਨਹੀਂ, ਆਪਣੇ ਪੂਰੇ ਇਲਾਕੇ ਦਾ ਜਿਹੜਾ ਮਾਣ ਵੀ ਵਧਾਇਆ। ਨਿੰਮਾ ਲੋਹਾਰਕੇ ਆਪਣੇ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ। ਸੋ ਪਿੰਡ ਵਾਲੇ ਵੀ ਰਲ ਕੇ ਉਹਦੇ ਲਈ ਕੁਝ ਕਰਨਾ ਚਾਹੁੰਦੇ ਨੇ। ਸਭ ਨੂੰ ਅ, ਮੇਰੀ ਬੇਨਤੀ ਹੈ ਕਿ ਅੱਗੇ ਹੋ ਕੇ ਅ, ਉਸਦੇ ਉਹਦੇ ਪਰਿਵਾਰ ਲਈ ਕੁਝ ਨਾ ਕੁਝ ਜ਼ਰੂਰ ਕਰੋ। ਸਾਡੀ ਜੋ ਜ਼ਿੰਮੇਵਾਰੀ ਹੈ, ਅਸੀਂ ਜ਼ਰੂਰ ਨਿਭਾਵਾਂਗੇ ਸਾਰੇ ਜਣੇ ਰਲ ਕੇ। ਤੇ ਬਾਕੀ ਜਿਹੜੇ ਆਰਟਿਸਟ ਨਹੀਂ ਪਹੁੰਚੇ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਵੀ ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਓ, ਜਦੋਂ ਤੁਹਾਨੂੰ ਟਾਈਮ ਲੱਗਦਾ ਆ ਕੇ ਜੋ ਤੁਸੀਂ ਤਿਲ ਫੁੱਲ, ਜੋ ਤੁਹਾਡਾ ਦਿਲ ਕਰਦਾ, ਇੰਨਾ ਇਸ ਪਰਿਵਾਰ ਲਈ, ਇਹਨਾਂ ਬੱਚਿਆਂ ਲਈ ਜ਼ਰੂਰ ਕਰਕੇ ਜਾਇਓ।
Thank you, ਧੰਨਵਾਦ।